ਪੰਜਾਬ ਸਰਕਾਰ ਨੂੰ ਵਧਾਈ ਦਿੰਦਾ ਕਿਉਂਕਿ ਪੰਜਾਬ ਦੇ ਵਿੱਚ ਇੱਕ ਅਪ੍ਰੈਲ ਤੋਂ ਜਿਹੜੀ ਸਰਕਾਰੀ ਖਰੀਦ ਉਹ ਸ਼ੁਰੂ ਹੋ ਚੁੱਕੀ ਸੀ, ਲੇਕਿਨ ਕਿਉਂਕਿ ਆਪਣੇ ਪੰਜਾਬ ਦਾ ਇੱਕ ਵਿਰਸਾ, ਇੱਕ ਕਲਚਰ ਹੈ ਕਿ ਜਿਹੜੀਆਂ ਵਾਢੀਆਂ ਨੇ ਉਹ ਤੇਰਾਂ ਅਪ੍ਰੈਲ ਤੋਂ ਬਾਅਦ ਸ਼ੁਰੂ ਹੁੰਦੀਆਂ ਨੇ। ਔਰ ਜਦੋਂ ਵਿਸਾਖੀ ਦਾ ਜਿਹੜਾ ਮੇਲਾ, ਖਾਲਸਾ ਪੰਥ ਦੀ ਸਾਜਨਾ ਹੋਈ ਸੀ, ਉਸ ਪਵਿੱਤਰ ਦਿਹਾੜੇ ਤੋਂ ਬਾਅਦ ਹੀ ਪੰਜਾਬ ਦਾ ਜਿਹੜਾ ਸਦੀਆਂ ਤੋਂ ਜਿਹੜਾ ਕਲਚਰ ਚੱਲਿਆ ਰਿਹਾ ਉਹ ਵਿਸਾਖੀ ਤੋਂ ਬਾਅਦ। ਤੋਂ ਵਿਸਾਖੀ ਤੋਂ ਬਾਅਦ ਮੈਂ ਸਭ ਤੋਂ ਪਹਿਲਾਂ ਸਾਡੇ ਆਪਣੇ ਦਾਣਾ ਮੰਡੀ ਫਿਰੋਜ਼ਪੁਰ ਛਾਉਣੀ ਖਰੀਦ ਸ਼ੁਰੂ ਕਰਾਈ ਸੀ, ਤਲਵੰਡੀ ਕਰਾਈ ਸੀ ਔਰ ਅੱਜ ਮਮਦੋਟ ਕਰਾ ਰਹੇ, ਕਿਉਂਕਿ ਇਹ ਸਾਡੀਆਂ ਵੱਡੀਆਂ ਮੇਨ ਮੰਡੀਆਂ ਨੇ।
ਸਰ, ਕਿ ਬਾਰਦਾਨੇ ਦਾ ਪੂਰਾ ਅਰੇਂਜਮੈਂਟ ਕਰ ਲਿਆ, ਸਾਰੇ ਪ੍ਰਬੰਧ ਕਰ ਲਏ ਮੁਕੰਮਲ ਜੀ?
ਸਰ, ਇਸ ਤੋਂ
ਦੇਖੋ, ਦੋ ਤਿੰਨ ਦਿਨ ਪਹਿਲਾਂ ਮੈਂ ਆੜ੍ਹਤੀ ਐਸੋਸੀਏਸ਼ਨ ਨਾਲ ਮੀਟਿੰਗ ਕੀਤੀ ਸੀ ਔਰ ਮਾਰਕੀਟ ਕਮੇਟੀ ਸੈਕਟਰੀ ਦੇ ਵਿੱਚ ਸਾਡੇ ਚੇਅਰਮੈਨ ਸਾਹਿਬ ਬਲਰਾਜ ਸਿੰਘ ਸੰਧੂ ਸਾਹਿਬ ਦੀ ਅਗਵਾਈ ਹੇਠ ਜਿਹੜੀ ਮੀਟਿੰਗ ਹੋਈ ਸੀ, ਉਹਦੇ 'ਚ ਜ਼ਿਲ੍ਹੇ ਦੇ ਸਮੂਹ ਅਫਸਰ ਸਾਹਿਬਾਨ ਆਏ ਸੀ, ਜਿਹਦੇ 'ਚ ਮੰਡੀ ਬੋਰਡ ਅਫਸਰ ਔਰ ਸਾਡੇ ਪਨਸਪ ਦੇ ਔਰ ਵੇਅਰ ਹਾਊਸ ਔਰ ਪਨਗ੍ਰੇਨ ਜਿਹੜੀਆਂ ਸਾਡੀਆਂ ਖਰੀਦ ਏਜੰਸੀਆਂ ਨੇ ਉਹਨਾਂ ਦੇ ਅਫਸਰ ਸਾਹਿਬਾਨ ਆਏ ਸੀ, ਉਹਨਾਂ ਦੇ ਇੰਸਪੈਕਟਰ ਸਾਹਿਬਾਨ ਬੈਠੇ ਸੀ। ਆੜ੍ਹਤੀਆਂ ਦੇ ਵਿਚਕਾਰ ਬਹੁਤ ਵਧੀਆ ਗਰੁੱਪ ਡਿਸਕਸ਼ਨਸ ਹੋਈ ਸੀ। ਉਹਦੇ ਵਿੱਚ ਇਸ ਚੀਜ਼ ਨੂੰ ਅਸ਼ੋਰ ਕਰ ਦਿੱਤਾ ਗਿਆ ਕਿ ਕਿਸੇ ਵੀ ਆੜ੍ਹਤੀ ਨੂੰ ਬਾਰਦਾਨੇ ਦੀ, ਲਿਫਟਿੰਗ ਦੀ, ਲੇਬਰ ਦੀ, ਪੇਮੈਂਟ ਦੀ ਕੋਈ ਦਿੱਕਤ ਨਹੀਂ ਆਏਗੀ।
ਸਰ, ਪਿਛਲੀ ਵਾਰ ਕਾਫੀ ਦਿੱਕਤਾਂ ਆਈਆਂ ਸੀ ਦੀ ਜਿਹੜੀ ਲਿਫਟਿੰਗ ਦੀ ਤੇ ਖਰੀਦ ਦੀ, ਹੁਣ ਇਸ ਵਾਰ ਤਾਂ ਨਹੀਂ ਉਸ ਤਰ੍ਹਾਂ ਦੀ ਦਿੱਕਤ ਕੋਈ ਆਉਂਦੀ?
ਦੇਖੋ, ਉਹ ਜਿਹੜੀਆਂ ਪਿਛਲੀ ਦੇਖੋ ਪਿਛਲੀ ਵਾਰੀ ਨਾ ਦਿੱਕਤ ਨਹੀਂ ਸੀ, ਕਿਤੇ ਨਾ ਕਿਤੇ ਨਾ ਕੋਈ ਤਾਲਮੇਲ ਦੀ ਘਾਟ ਸੀ। ਉਹ ਤਾਲਮੇਲ ਦੀ ਘਾਟ ਅਸੀਂ ਐਤਕੀ ਮਾਲਕ ਕਿਰਪਾ ਰੱਖੇ ਉਹ ਤਾਲਮੇਲ ਦੀ ਘਾਟ ਨਹੀਂ ਹੈਗੀ, ਕਿਉਂਕਿ ਸਰਕਾਰ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਨੇ।
ਸਰ, ਅੱਜ ਜਿਹੜੀ ਖਰੀਦ ਹੈ ਮਿਨੀਮਮ ਮਮਦੋਟ ਵੀ ਹੈ ਕਿ ਬਾਕੀ ਸੈਂਟਰ ਖਰੀਦ ਕੇਂਦਰਾਂ ਤੇ ਵੀ ਹੈ?
ਮੈਂ ਅਸੀਂ ਮੇਨ ਮੰਡੀ ਦੇ ਵਿੱਚ ਸ਼ੁਰੂ ਕਰਤੀ ਹੈ। ਹੁਣ ਜਿਹੜੇ ਸਭ ਜਿਹੜੇ ਸਾਡੇ ਬਾਕੀ ਦੇ ਖਰੀਦ ਕੇਂਦਰ ਨੇ, ਜਿਹੜੇ ਜਿਹੜੇ ਸਾਡੇ ਬਾਕੀ ਦੇ ਖਰੀਦ ਕੇਂਦਰ ਨੇ, ਜਿਹੜੀਆਂ ਮੰਡੀਆਂ ਨੇ ਇਸ ਮੇਨ ਮੰਡੀ ਨੂੰ ਲੱਗਦੀਆਂ, ਸਾਡੇ ਚੇਅਰਮੈਨ ਸਾਹਿਬ ਨੇ ਉਹ ਹਰ ਮੰਡੀ 'ਤੇ ਜਾ ਕੇ ਆਪਦੀ ਉੱਥੇ ਕੰਮ ਸ਼ੁਰੂ ਕਰਾ।
ਆ ਆੜ੍ਹਤੀ ਤੇ ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਆੜ੍ਹਤੀਆਂ ਨੂੰ ਮੇਰਾ ਇਹ ਅਪੀਲ ਹੈ ਕਿ ਆਪਾਂ ਇਸ ਤਰੀਕੇ ਦਾ ਸੀਜ਼ਨ ਚਲਾਈਏ ਕਿ ਜ਼ਿਮੀਂਦਾਰ ਸਵੇਰੇ ਆਵੇ, ਸ਼ਾਮ ਨੂੰ ਆਪਣੀ ਫਸਲ ਵੇਚ ਕੇ ਘਰੇ ਜਾਵੇ ਬਿਨਾਂ ਕਿਸੇ ਰੋਕ ਟੋਕ ਤੋਂ। ਔਰ ਉਹਨਾਂ ਦੀ ਜਿਹੜੀ ਪੇਮੈਂਟ ਹੈ, ਸਰਕਾਰ ਨੇ ਗੱਲ ਕੀਤੀ ਚੌਵੀ ਘੰਟੇ ਦੇ ਅੰਦਰ ਅਸੀਂ ਪੇਮੈਂਟ ਕਰਾਵਾਂਗੇ। ਔਰ ਜ਼ਿਮੀਂਦਾਰ ਭਰਾਵਾਂ ਨੂੰ ਮੇਰੀ ਬੇਨਤੀ ਹੈ ਕਿ ਆਪਣੇ ਜਿਹੜੇ ਜਦੋਂ ਵੀ ਤੁਸੀਂ ਘਰੋਂ ਚੱਲੋ, ਮਾਲਕ ਦਾ ਨਾਮ ਲੈ ਕੇ ਜਦੋਂ ਮੰਡੀ ਦੇ ਵਿੱਚ ਆਓ ਤੇ ਇੱਕ ਜਿਹਨੂੰ ਆਪਾਂ ਕਹਿੰਦੇ ਪੇਸ਼ੈਂਸ ਦੇ ਨਾਲ ਆਪਾਂ ਆਪਣੀ ਵਾਰੀ ਦੀ ਵੀ ਉਡੀਕ ਕਰਨੀ ਹੈ, ਤਾਂ ਕਿ ਆਪਾਂ ਜਲਦੀ ਤੋਂ ਛੇਤੀ ਤੋਂ ਛੇਤੀ ਇਹ ਜਿਹੜਾ ਸੀਜ਼ਨ ਹੈ ਇਹਨੂੰ ਨਿਪਟਾਵਾਂਗੇ, ਕਿਉਂਕਿ ਇਹ ਕਣਕ ਦਾ ਸੀਜ਼ਨ ਜ਼ਿਆਦਾ ਲੰਮਾ ਨਹੀਂ ਚੱਲਦਾ, ਤਾਂ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਇਹ ਸੀਜ਼ਨ ਓਵਰ ਹੋ ਜਾਂਦਾ। ਤਿਆਰੀ ਪੂਰੀ ਹੈ ਹਰ ਤਰੀਕੇ ਦੀ ਔਰ ਸਮੂਹ ਸਟਾਫ ਔਰ ਸਾਡਾ ਮਾਰਕੀਟ ਕਮੇਟੀ ਦਫ਼ਤਰ, ਸਾਡੇ ਡੀਐਮਓ ਸਰਦਾਰ ਜਸਪ੍ਰੀਤ ਸਿੰਘ ਬਰਾੜ ਸਾਹਿਬ, ਸਾਡੀ ਖਰੀਦ ਏਜੰਸੀਆਂ ਦੇ ਡੀਐਮ ਸਾਹਿਬ, ਸਾਰੇ ਇੰਸਪੈਕਟਰ ਸਾਹਿਬਾਨ ਆਪਣੀ ਆਪਣੀ ਮੁਸਤੈਦੀ ਨਾਲ ਜੁੜ ਚੁੱਕੇ ਨੇ, ਭਾਵੇਂ ਉਹ ਖਰੀਦ ਕੇਂਦਰ ਹੋਵੇ, ਭਾਵੇਂ ਮੇਨ ਮੰਡੀ ਹੋਵੇ। ਔਰ ਇਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਕੋਆਰਡੀਨੇਟ ਕਰਨ ਵਾਸਤੇ ਸਾਡੇ ਚੇਅਰਮੈਨ ਸਾਹਿਬ ਸਰਦਾਰ ਬਲਰਾਜ ਸਿੰਘ ਸੰਧੂ ਸਾਹਿਬ ਤੁਹਾਡੀ ਸੇਵਾ 'ਚ ਹਾਜ਼ਰ।
ਇਹ ਮੁਕੰਮਲ ਪੂਰੇ ਪ੍ਰਬੰਧ ਜੀ? ਬਿਲਕੁਲ।
ਮੈਂ ਕਹਿੰਦਾ ਪੂਰੇ ਮੁਕੰਮਲ ਪ੍ਰਬੰਧ ਨੇ। ਮੇਰਾ ਮੋਬਾਈਲ ਨੰਬਰ ਚੌਵੀ ਘੰਟੇ ਤੁਹਾਡੀ ਸੇਵਾ 'ਚ ਹਾਜ਼ਰ। ਜੇਕਰ ਕਿਸੇ ਵੀ ਕਿਸਾਨ ਨੂੰ, ਕਿਸੇ ਵੀ ਆੜ੍ਹਤੀ ਵੀਰ ਨੂੰ ਕੋਈ ਦਿੱਕਤ ਆਏਗੀ ਤਾਂ ਮੈਂ ਸੇਵਾ 'ਚ ਹਾਜ਼ਰ।
ਸਰ, ਜਿਵੇਂ ਇਹ ਮੌਸਮ ਖਰਾਬ ਹੋ ਜਾਂਦਾ ਹੈ, ਤਰਪਾਲਾਂ ਦਾ ਵੀ ਕੋਈ ਪ੍ਰਬੰਧ ਕੀਤਾ ਜਾਂਦਾ ਕੋ ਉਹ ਉਹ ਕੀਤਾ ਹੋਇਆ?
ਮੈਂ ਸਰਦਾਰੀ ਸਾਹਿਬ ਇੱਕ ਬੇਨਤੀ ਇਹ ਕੀਤੀ ਹੈ ਕਿ ਸਾਡੇ ਕੋਲ ਸਾਰੇ ਪ੍ਰਬੰਧ।
ਠੀਕ ਹੈ।